ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਆ, ਦੇਖ ਲਓ ਕਿੰਨਾ ਕਾਲਾ ਬੱਦਲ ਆ ਗਿਆ ਫੇਰ ਸਾਡੇ ਇੱਥੇ, ਔਰ ਬਰਸਾਤ ਬਿਲਕੁਲ ਵੀ ਬੰਦ ਨਹੀਂ ਹੋ ਰਹੀ ਔਰ ਲਗਾਤਾਰ ਚੱਲੀ ਜਾ ਰਹੀ ਹੈ। ਤੇ ਆ ਦੇਖ ਲਓ, ਮੌਸਮ ਇੰਨਾ ਖਰਾਬ ਹੋ ਗਿਆ, ਕਿਣਮਿਣ ਕਿਣਮਿਣ ਹੋ ਚੁੱਕੀ ਹੈ। ਤੇ ਦੇਖਦੇ ਹਾਂ ਬਾਕੀ ਪਤਾ ਨਹੀਂ ਕੀ ਬਣਨਾ ਐਤਕੀ, ਕੁਛ ਨਹੀਂ ਜੀ। ਸਾਡੇ ਇੱਥੇ ਵੀ ਬਹੁਤ ਜ਼ਿਆਦਾ ਪਾਣੀ ਆ ਚੁੱਕਿਆ ਨੇੜੇ ਨੇੜੇ। ਵੈਸੇ ਤਾਂ ਅਲਰਟ ਕਰ ਦਿੱਤਾ ਗਿਆ ਕਿ ਪਤਾ ਨਹੀਂ ਹੁੰਦਾ ਕਿਹੜੇ, ਸਾਡੇ ਨਾ ਨਦੀਆਂ ਚਾਰ ਚਫੇਰੇ, ਇਸ ਕਰਕੇ। ਬਾਕੀ ਦੇਖਦੇ ਹਾਂ ਜੀ, ਜੋ ਮਾਲਕ ਦੀ ਕਿਰਪਾ, ਜੋ ਵਾਹਿਗੁਰੂ ਜੀ ਨੂੰ ਮਨਜ਼ੂਰ ਉਹੀ ਹੋਣਾ। ਆ ਦੇਖ ਲਓ ਮੌਸਮ ਬਾਹਰ ਦਾ, ਕੋਈ ਵੀ ਦਿਖ ਨਹੀਂ ਰਿਹਾ, ਸਭ ਆਪਣੇ ਆਪਣੇ ਘਰਾਂ 'ਚ ਹੈ, ਕਿਉਂਕਿ ਇੰਨਾ ਬਰਸਾਤ ਨੇ ਸਭ ਨੂੰ ਐਤਕੀ ਦੁਖੀ ਕਰ ਦਿੱਤਾ ਨਾ। ਤੇ ਮੈਨੂੰ ਲੱਗਦਾ ਐਤਕੀ ਸਰਦੀ ਵੀ ਬਹੁਤ ਜਲਦੀ ਆ ਜਾਣੀ। ਤੇ ਆਹ ਲੱਗੇ ਸਾਡੇ ਬੂਟੇ, ਤੇ ਐਤਕੀ ਬੂਟਿਆਂ ਨੂੰ ਪਾਣੀ ਦੇਣ ਦੀ ਜ਼ਰੂਰਤ ਨਹੀਂ ਹੈ। ਕੁਛ ਆਪਾਂ ਗਲੀ 'ਚ ਲਾਏ, ਕੁਛ ਛੱਤ 'ਤੇ ਲਾਏ। ਤੁਸੀਂ ਦੇਖ ਲਓ, ਕਿਣਮਿਣ ਕਿਣਮਿਣ ਹੋ ਕੇ ਹਟੀ ਹੈ ਤੇ ਜਗ੍ਹਾ ਜਗ੍ਹਾ ਥੋੜ੍ਹਾ ਥੋੜ੍ਹਾ ਪਾਣੀ ਜਿਹਾ ਰੁਕਦਾ ਰਹਿੰਦਾ। ਤੇ ਆਹ ਦੇਖੋ ਜੀ, ਬਾਕੀ ਦੇਖਦੇ ਹਾਂ ਜੀ ਕਿੱਦਾਂ ਦਾ ਮੌਸਮ ਹੁੰਦਾ। ਤੇ ਲਓ ਜੀ, ਇੱਧਰ ਬਣਾਉਣ ਲੱਗੇ ਆਪਾਂ ਕੱਦੂ। ਇਹਨੂੰ ਹਰਾ ਕੱਦੂ ਬੋਲਦੇ ਆ। ਤੁਸੀਂ ਕੀ ਕੀ ਬੋਲਦੇ ਮੈਨੂੰ ਕਮੈਂਟਾਂ 'ਚ ਦੱਸਿਓ। ਬਾਕੀ ਮੈਂ ਤਿਆਰੀ ਕਰ ਦਿੰਦੀ ਹਾਂ। ਤੇ ਅੱਜ ਪਤਾ ਕੌਣ ਬਣਾਏਗਾ? ਅੱਜ ਸਰਦਾਰ ਜੀ ਬਣਾਏਗਾ। ਸਰਦਾਰ ਜੀ ਦੀ ਤੁਹਾਨੂੰ ਪਤਾ ਬਹੁਤ ਵਧੀਆ ਰੈਸਿਪੀ ਹੁੰਦੀ ਹੈ। ਤੇ ਲਓ ਜੀ, ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਹੁਣ ਪਾਤਾ ਜੀ ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਜੀਰਾ, ਥੋੜ੍ਹੀ ਮੇਥੀ, ਸਾਬਤ ਧਨੀਆ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਦੇਖਦੇ ਹਾਂ ਜੀ ਕੀ ਪਾਉਂਦੇ ਆ ਸਰਦਾਰ ਜੀ, ਇਹਨਾਂ ਦੇ ਅਲੱਗ ਹੀ ਰੈਸਿਪੀ ਹੁੰਦੀ ਹੈ। ਤੇ ਲਓ ਜੀ, ਥੋੜ੍ਹਾ ਜਿਹਾ ਪਾਤੇ ਆ ਅਮਚੂਰ, ਜਿਹਨੂੰ ਕਹਿੰਦੇ ਆ ਅਮਚੂਰ, ਪਹਿਲਾਂ ਹੀ ਪਾਤਾ, ਠੀਕ ਹੈ ਜੀ। ਹੁਣ ਪਾਣਗੇ ਥੋੜ੍ਹੀ ਜਿਹੀ ਹਿੰਗ। ਹਿੰਗ ਦੇ ਨਾਲ ਨਾ ਇਹਦਾ ਟੇਸਟ ਵੀ ਵਧੀਆ ਆਉਂਦਾ, ਤੇ ਜਿਹੜੇ ਕਹਿੰਦੇ ਹੁੰਦੇ ਕੱਦੂ ਬਾਏ ਕਰਦਾ ਨਾ, ਤੇ ਬਾਏ ਨਹੀਂ ਕਰਦਾ ਹੈਗਾ। ਤੇ ਲਓ ਜੀ, ਇਹ ਵਧੀਆ ਤਰੀਕੇ ਨਾਲ ਸਾਰਾ ਮਸਾਲਾ ਮੈਂ ਤਿਆਰ ਕਰਕੇ ਦੇ ਦਿੱਤਾ ਸੀਗਾ। ਤੇ ਪਾਤੀਆਂ ਜੀ ਲਾਲ ਮਿਰਚਾਂ, ਜੇਕਰ ਜਿਵੇਂ ਸੜੀਆਂ ਹੋਈਆਂ ਮਿਰਚਾਂ ਹੁੰਦੀਆਂ ਨੇ ਤੇ ਬਹੁਤ ਟੇਸਟੀ ਤੇ ਬਹੁਤ ਵਧੀਆ ਲੱਗਦੀਆਂ। ਤੇ ਇੱਧਰ ਆਪਾਂ ਕੀਤਾ ਹੋਇਆ ਸੀ ਜੀ ਗ੍ਰਾਈਂਡ ਸਾਰਾ ਮਸਾਲਾ। ਇਹ ਮਸਾਲਾ ਮੈਂ ਗ੍ਰਾਈਂਡ ਕੀਤਾ ਹੋਇਆ ਸੀ। ਤੇ ਇਹ ਲਸਣ ਤੇ ਅਦਰਕ ਦਾ ਪੇਸਟ ਜਿਹੜਾ ਮੈਂ ਬਣਾ ਕੇ ਰੱਖਿਆ, ਤੁਹਾਨੂੰ ਮੈਂ ਵੀਡੀਓ 'ਚ ਦਿਖਾਉਂਦੀ ਹੁੰਦੀ ਆ ਨਾ, ਤੇ ਉਹ ਵਾਲਾ ਹੈ, ਠੀਕ ਹੈ ਜੀ। ਉਹ ਇਹਨੂੰ ਚੰਗੀ ਤਰ੍ਹਾਂ ਆਪਾਂ ਲਸਣ ਨੂੰ, ਕਿਉਂਕਿ ਕੱਚਾਪਨ ਨਾ ਰਵੇ, ਇਹਨੂੰ ਵਧੀਆ ਤਰੀਕੇ ਨਾਲ ਆਪਾਂ ਭੁੰਨ ਲੈਣਾ। ਅਦਰਕ ਲਸਣ ਦਾ ਪੇਸਟ ਤੁਸੀਂ ਵੀ ਬਣਾ ਕੇ ਘਰੇ ਹੀ ਰੱਖ ਲਿਆ ਕਰੋ ਪਹਿਲਾਂ ਹੀ, ਫਿਰ ਇਹ ਛਿੱਲਣ ਦਾ ਝੰਜਟ ਤੋਂ ਤੁਸੀਂ ਮਤਲਬ ਬਚ ਜਾਓਗੇ, ਠੀਕ ਹੈ ਜੀ। ਹੁਣ ਇਹਨੂੰ ਲਸਣ ਨੂੰ ਆਪਾਂ ਵਧੀਆ ਤਰੀਕੇ ਨਾਲ ਭੁੰਨ ਲੈਂਦੇ ਹਾਂ। ਹੁਣ ਇਹਦੇ ਵਿੱਚ ਟਮਾਟਰ ਤੇ ਪਿਆਜ਼ ਤੇ ਹਰੀਆਂ ਮਿਰਚਾਂ ਦਾ ਮਸਾਲਾ ਮੈਂ ਬਣਾ ਕੇ ਦੇ ਦਿੱਤਾ ਸੀਗਾ। ਤੇ ਲਓ ਜੀ, ਹੁਣ ਇਹ ਬਣ ਗਿਆ। ਮੈਂ ਕਿਹਾ ਚਲੋ, ਮੈਂ ਕੱਪੜੇ ਵਗੈਰਾ ਧੋਣ ਲੱਗ ਗਈ ਸੀ, ਮੈਂ ਕੰਮ ਕਰ ਰਹੀ ਸੀ, ਤੇ ਸਰਦਾਰ ਜੀ ਕਹਿੰਦੇ ਮੈਂ ਬਣਾ ਕੇ ਦੇਣਾ ਕੱਦੂ। ਕੱਦੂ ਤਾਂ ਬਹੁਤ ਸਵਾਦ ਬਣਾਉਂਦੇ ਆ, ਬਿਲਕੁਲ ਮੇਰੇ ਤੋਂ ਵੀ ਵਧੀਆ ਟੇਸਟੀ, ਤੇ ਇਹੀ ਤਰੀਕਾ ਇਹਨਾਂ ਦਾ ਬਣਾਉਣ ਦਾ, ਠੀਕ ਹੈ ਜੀ। ਤੇ ਆਹ ਲਓ ਜੀ, ਇੱਧਰ ਹੁਣ ਆਪਾਂ ਮਸਾਲਾ ਪਾਉਣ ਲੱਗੇ ਹਾਂ ਜੀ, ਵਿੱਚ ਥੋੜ੍ਹੀ ਜਿਹੀ ਹਲਦੀ ਪਾਤੀ ਹੈ, ਠੀਕ ਹੈ ਜੀ। ਹਲਦੀ ਜ਼ਰੂਰ, ਹਲਦੀ ਦੇ ਨਾਲ ਵੀ ਤੁਹਾਨੂੰ ਪਤਾ ਰੰਗਤ ਜੀ ਵਧੀਆ ਆ ਜਾਂਦੀ ਹੈ। ਤੇ ਆਹ ਲਓ ਜੀ, ਗਰਮ ਮਸਾਲਾ ਥੋੜ੍ਹਾ ਜਿਹਾ, ਥੋੜ੍ਹਾ ਨਮਕ ਪਾਤਾ, ਠੀਕ ਹੈ ਜੀ। ਨਮਕ ਪਾਣੇ ਤੋਂ ਬਾਅਦ ਹੁਣ ਜੀ ਪਾਤਾ ਥੋੜ੍ਹੀ ਜਿਹੀਆਂ ਨਮਕ ਹੀ ਇੰਨਾ ਪਾ ਦਿੱਤਾ ਸਰਦਾਰ ਜੀ ਨੇ, ਬਾਕੀ ਟੇਸਟ ਵਧੀਆ ਆਏਗਾ, ਦੇਖਦੇ ਹਾਂ ਜੀ। ਥੋੜ੍ਹੀਆਂ ਜਿਹੀਆਂ ਪਾਤੀਆਂ ਲਾਲ ਮਿਰਚਾਂ। ਲਓ ਜੀ, ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਸਾਲੇ ਨੂੰ ਭੁੰਨ ਲੈਣਾ। ਜਿਵੇਂ ਆਪਾਂ ਨਾਰਮਲ ਮਸਾਲਾ ਭੁੰਨਦੇ ਆ ਨਾ, ਉਸ ਤਰੀਕੇ ਨਾਲ ਇਹਨੂੰ ਵਧੀਆ ਤਰੀਕੇ ਨਾਲ ਭੁੰਨ ਲੈਣਾ। ਤੇ ਆਹ ਦੇਖੋ ਜੀ, ਮਸਾਲਾ ਸਾਡਾ ਭੁੱਜ ਰਿਹਾ ਵਧੀਆ ਤਰੀਕੇ ਨਾਲ। ਹੁਣ ਇਹਨੂੰ ਢੱਕ ਦਿੱਤਾ ਤਾਂ ਕਿ ਐਨ ਭੁੱਜ ਜਾਵੇ ਮਸਾਲਾ। ਤੇ ਲਓ ਜੀ, ਭੁੱਜ ਗਿਆ ਮਸਾਲਾ। ਹੁਣ ਕੱਟੇ ਹੋਏ ਛਿਲਕਿਆਂ ਸਮੇਤ ਹੀ ਕੱਟਤੇ ਸੀ ਆਪਾਂ, ਬਿਲਕੁਲ ਵੀ ਛਿਲਕਾ ਨਹੀਂ ਲਾਣਾ। ਤੁਸੀਂ ਵੀ ਨਾ ਛਿਲਕਾ ਲਾਇਆ ਕਰੋ। ਜਿਹੜੇ ਇਹਦਾ ਛਿਲਕਾ ਨਰਮ ਹੁੰਦਾ ਨਾ, ਤੇ ਇਹਦੇ 'ਚ ਨਾ ਪ੍ਰੋਟੀਨ ਬਹੁਤ ਵਧੀਆ ਤਰੀਕੇ ਨਾਲ ਪਾਏ ਜਾਂਦੇ ਆ। ਤੇ ਆਪਾਂ ਹਰੇ ਕੱਦੂ ਦਾ ਛਿਲਕਾ ਨਹੀਂ ਲਾਉਂਦੇ ਹੁੰਦੇ, ਜੇਕਰ ਪੱਕਿਆ ਪੱਕਿਆ ਲੱਗੇ ਫੇਰ ਲਾ ਦਈਦਾ ਹੁੰਦਾ, ਠੀਕ ਹੈ ਜੀ। ਇਹਨੂੰ ਪਾ ਕੇ ਮਸਾਲੇ ਦੇ ਵਿੱਚ ਹੁਣ ਚੰਗੀ ਤਰ੍ਹਾਂ ਆਪਾਂ ਰਲਾ ਦੇਣੀ ਆ। ਆਹ ਦੇਖੋ ਜੀ, ਵਧੀਆ ਤਰੀਕੇ ਨਾਲ ਰਲ ਗਿਆ ਜੀ। ਬਹੁਤ ਵਧੀਆ ਬਣਿਆ, ਬਹੁਤ ਹੀ ਖੁਸ਼ਬੂ ਵਧੀਆ ਆਉਂਦੀ ਹੈ ਇਹਦੀ। ਮੈਂ ਬਾਕੀ ਦੱਸੂੰਗੀ ਜੀ ਟੇਸਟ ਕਰਕੇ, ਪਰ ਮੈਨੂੰ ਖੁਸ਼ਬੂ ਵਧੀਆ ਆ ਰਹੀ ਹੈ, ਠੀਕ ਹੈ ਜੀ। ਤੇ ਮੈਂ ਕਿਹਾ ਸੀ ਚਲੋ ਗੁੜ ਪਾਵਾਂਗੇ, ਤੇ ਸਰਦਾਰ ਜੀ ਨੇ ਗੁੜ ਨਹੀਂ, ਕਹਿੰਦੇ ਚੀਨੀ ਪਾਉਂਦੇ ਹਾਂ ਅੱਜ। ਗੁੜ ਵੀ ਪਾ ਸਕਦੇ ਹਾਂ, ਜੇਕਰ ਤੁਹਾਡੇ ਕੋਲ ਸ਼ੱਕਰ ਹੈ, ਗੁੜ ਪਾ ਲਓ, ਸ਼ੱਕਰ ਪਾ ਲਓ, ਠੀਕ ਹੈ। ਥੋੜ੍ਹੀ ਜਿਹੀ ਚੀਨੀ ਪਾ ਲਓ। ਚੀਨੀ ਪਾਤੀ ਜੀ, ਖੱਟਾ ਮਿੱਠਾ ਜਿਹਾ ਵਧੀਆ ਟੇਸਟ ਆਏਗਾ ਇਹਦੇ 'ਚ। ਲਓ ਜੀ, ਇਹਨੂੰ ਵਧੀਆ ਤਰੀਕੇ ਨਾਲ ਹੁਣ ਮਿਕਸ ਕਰ ਦੇਣਾ ਤਾਂ ਕਿ ਚੀਨੀ ਵੀ, ਔਰ ਇਹਦੇ 'ਚ ਬਿਲਕੁਲ ਵੀ ਪਾਣੀ ਨਹੀਂ ਪਾਣਾ। ਪਾਣੀ ਪਾਉਣ ਨਾਲ ਨਾ ਫਿਰ ਨਹੀਂ, ਪਤਲਾ ਜਿਹਾ ਨਹੀਂ ਵਧੀਆ ਲੱਗਦਾ, ਤਰੀ ਵਾਲਾ ਤਾਂ ਵੈਸੇ ਨਹੀਂ ਟੇਸਟੀ ਲੱਗਦਾ, ਤੇ ਰਸਲਾ ਰਸਲਾ ਜਿਹਾ ਬਹੁਤ ਸਵਾਦ ਬਣਦਾ। ਠੀਕ ਹੈ ਜੀ, ਹੁਣ ਇਹਨੂੰ ਵਧੀਆ ਤਰੀਕੇ ਨਾਲ ਆਪਾਂ ਢੱਕ ਦਿੰਦੇ ਹਾਂ। ਤੇ ਲਓ ਜੀ, ਦੇਖਦੇ ਹਾਂ ਆਪਾਂ ਸਰਦਾਰ ਜੀ ਨੇ ਹੁਣ ਕਿੱਦਾਂ ਦੀ ਸਬਜ਼ੀ ਬਣਾਈ ਹੈ। ਖੁਸ਼ਬੂ ਤਾਂ ਬਹੁਤ ਵਧੀਆ ਆ ਰਹੀ ਹੈ ਤੇ ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੀ ਖੁਸ਼ਬੂ ਤੇ ਕਿੰਨੀ ਵਧੀਆ ਸਬਜ਼ੀ ਬਣੀ। ਇਹਦੀ ਲੱਗਦਾ ਥੋੜ੍ਹਾ ਜਿਹਾ ਪਾਣੀ ਛੱਡ ਗਈ ਹੈ, ਕੀ ਹੈ ਨਾ, ਪਾਣੀ ਛੱਡਦਾ ਹੀ ਹੁੰਦਾ। ਆਹ ਦੇਖੋ, ਤੁਸੀਂ ਇਹਨੂੰ ਚਾਹੋ, ਇਹਦੇ ਵਿੱਚ ਤੁਸੀਂ ਗੁੜ ਵੀ ਪਾ ਸਕਦੇ ਹੋ, ਠੀਕ ਹੈ। ਜੇਕਰ ਖੱਟਾ ਮਿੱਠਾ ਬਣਾਉਣਾ ਨਾ, ਇਹਦੇ ਵਿੱਚ ਮੈਂ ਦੇਖਿਆ ਕਈ ਗੁੜ ਵੀ ਪਾਉਂਦੇ ਆ, ਕਈ ਅੰਬ ਦੀ ਫਾੜੀ ਵੀ ਅਚਾਰ ਦੀ ਪਾਉਂਦੇ ਆ, ਅਮਚੂਰ ਵਗੈਰਾ ਪਾ ਲਓ ਤਿਆਰ ਹੈ। ਫਿਰ ਇਹਨੂੰ ਜਿਸ ਤਰ੍ਹਾਂ ਮਰਜ਼ੀ ਤੁਸੀਂ ਚਾਵਲਾਂ ਨਾਲ ਖਾਓ, ਫੁਲਕੇ ਦੇ ਨਾਲ ਖਾਓ। ਤੁਸੀਂ ਕਿੱਦਾਂ ਕਿੱਦਾਂ ਖਾਂਦੇ ਹੁੰਦੇ ਤੇ ਕਿੱਦਾਂ ਦੀ ਲੱਗੀ ਹੈ ਸਰਦਾਰ ਜੀ ਦੀ ਬਣੀ ਰੈਸਿਪੀ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਵਾਕਈ ਖੁਸ਼ਬੂ ਤੁਸੀਂ ਮੰਨੋਗੇ ਬਹੁਤ ਹੀ ਵਧੀਆ ਆ ਰਹੀ ਹੈ। ਤੇ ਸਾਡੇ ਘਰ 'ਚ ਸਰਦਾਰ ਜੀ ਬਣਾਉਂਦੇ ਹੀ ਸਬਜ਼ੀ ਅਲੱਗ ਹੀ ਤਰੀਕਾ ਹੁੰਦਾ ਤੇ ਅਲੱਗ ਹੀ ਟੇਸਟ ਹੁੰਦਾ। ਠੀਕ ਹੈ ਜੀ, ਆਹ ਦੇਖ ਲਓ। ਹੁਣ ਆਪਾਂ ਕਰ ਦਿੰਦੇ ਹਾਂ ਜੀ ਬੰਦ। ਵੈਸੇ ਸੋਚ ਹੀ ਰਹੀ ਹਾਂ ਗੁੜ ਪਾ ਦੇਵਾਂ ਤੇ ਖੱਟਾ ਮਿੱਠਾ ਜਿਹਾ ਬਣ ਜਾਏਗਾ। ਬਹੁਤ ਖੁਸ਼ਬੂ ਆ ਰਹੀ ਹੈ। ਆਹ ਦੇਖੋ ਜੀ, ਸਬਜ਼ੀ ਬਿਲਕੁਲ ਵਧੀਆ ਬਣੀ, ਇੱਕਦਮ ਪਰਫੈਕਟ ਬਣ ਗਈ ਹੈ। ਹੁਣ ਆਪਾਂ, ਮੇਰਾ ਮਨ ਸੀਗਾ ਕਿ ਮੈਂ ਚਾਵਲ ਬਣਾਵਾਂ ਨਾਲ, ਜਾਂ ਤਾਂ ਚਾਵਲ ਬਣਾਓ ਜਾਂ ਫਿਰ ਪੂਰੀਆਂ ਦੇ ਨਾਲ। ਬਾਕੀ ਦੇਖਦੇ ਹਾਂ, ਵੈਸੇ ਕੋਸ਼ਿਸ਼ ਤੇ ਹੈ ਕਿ ਪੂਰੀਆਂ ਵੀ ਬਣਾਉਂਗੀ। ਤੇ ਚਾਵਲਾਂ ਦੇ ਨਾਲ ਤੇ ਤੁਹਾਨੂੰ ਪਤਾ ਕੱਦੂ ਬਹੁਤ ਵਧੀਆ ਲੱਗਦਾ ਹੈ ਨਾ ਜੀ। ਤੇ ਇੱਧਰ ਆਪਾਂ ਚੁਗ ਲਈਏ ਚਾਵਲ ਆ ਲਏ ਜੀ, ਥੋੜ੍ਹੇ ਜਿਹੇ ਚਾਵਲ ਬਣਾਉਂਗੀ। ਤੇ ਤੁਹਾਨੂੰ ਮੈਂ ਦੱਸਦੀ ਸੀ ਪਹਿਲਾਂ, ਤੁਸੀਂ ਦੇਖੇ ਹੋਣੇ ਸ਼ਾਇਦ ਮੇਰੀ ਵੀਡੀਓ ਦੇ ਵਿੱਚ, ਜਿੱਥੇ ਆਪਾਂ ਨਿੰਮ ਦੇ ਪੱਤੀਆਂ ਪਾ ਕੇ ਨਾ ਇਹਦੇ ਵਿੱਚ ਮੈਂ ਰੱਖੇ ਸੀ, ਆ ਦੇਖ ਲਓ, ਨਾ ਬਿਲਕੁਲ ਮੇਰੇ ਚਾਵਲਾਂ ਨੂੰ ਸੁਸਰੀ ਲੱਗੀ ਹੈ, ਨਾ ਹੀ ਕੋਈ ਕੀੜਾ ਲੱਗਿਆ। ਮੈਂ ਇਦਾਂ ਹੀ ਛੋਟੇ ਛੋਟੇ ਟਿਪਸ ਤੁਹਾਨੂੰ ਉਸ ਰਸੋਈ ਦੇ ਜ਼ਰੂਰ ਦੱਸਦੀ ਰਹਿੰਦੀ ਹੁੰਨੀ ਆ। ਥੋੜਾ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਇਹ ਚੀਜ਼ਾਂ ਦਾ ਨਾ ਧਿਆਨ ਰੱਖਿਆ ਕਰੋ। ਬਈ ਕਹਿੰਦੇ ਹੁੰਦੇ ਕਈ ਵਾਰੀ ਆਪਾਂ ਓਰੀਜਨਲ ਚੀਜ਼ ਦੱਸਦੇ ਆ ਤੇ ਕੋਈ ਗੌਰ ਹੀ ਨਹੀਂ ਕਰਦਾ ਹੈਗਾ। ਤੇ ਆਹ ਦੇਖ ਲਓ, ਤੁਸੀਂ ਮੇਰੇ ਚਾਵਲਾਂ ਨੂੰ ਦੇਖ ਸਕਦੇ ਹੋ। ਇਦਾਂ ਹੀ ਮੈਂ ਆਪਣੀਆਂ ਦਾਲਾਂ ਵਗੈਰਾ ਨੂੰ ਸਭ ਨੂੰ, ਜਿਹੜੀ ਨਿੰਮ ਦੇ ਪੱਤੇ ਹੁੰਦੇ ਆ ਨਾ, ਇਹਨਾਂ ਨੂੰ ਤੁਸੀਂ ਸੁਕਾ ਲੈਣਾ ਹੈ। ਸੁਕਾ ਕੇ ਰੱਖ ਲਓ, ਇਹਨੂੰ ਕਿਸੇ ਪੋਲੀਥੀਨ 'ਚ ਪਾ ਕੇ ਰੱਖ ਲਓ, ਜਦੋਂ ਮਰਜ਼ੀ ਇਹਨੂੰ ਯੂਜ਼ ਕਰ ਲਓ। ਨਿੰਮ ਦੀ ਪੱਤੀ ਨੂੰ ਨਾ ਤਾਂ ਕੋਈ, ਕੀ ਕਹਿੰਦੇ ਨੇ, ਫੰਗਸ ਲੱਗਦੀ ਏ ਤੇ ਨਾ ਹੀ ਇਹ ਖਰਾਬ ਹੁੰਦੀਆਂ ਨੇ। ਇਹ ਬਹੁਤ ਵਧੀਆ ਚੀਜ਼ ਹੈ ਤੇ ਇਸ ਕਰਕੇ। ਤੇ ਲਓ ਜੀ, ਜਿਹੜੀਆਂ ਭੈਣਾਂ ਚਾਵਲ ਬਣਾਉਂਦੀਆਂ ਹੁੰਦੀਆਂ ਨੇ ਨਾ, ਚਾਵਲਾਂ ਨੂੰ ਚੰਗੀ ਤਰ੍ਹਾਂ ਧੋ ਕੇ, ਜੇ ਤੁਸੀਂ ਕੜਾਹੀ ਦੇ ਵਿੱਚ ਬਣਾਣੇ ਆ ਤੇ ਇੱਕ ਗਲਾਸ ਚਾਵਲ ਹੋਵੇ ਤੇ ਦੋ ਗਲਾਸ ਪਾਣੀ ਦੇ ਪਾਣੇ ਨੇ, ਠੀਕ ਹੈ ਜੀ। ਇਹਨੂੰ ਐਵੇਂ ਦੋ ਗਲਾਸ ਪਾਣੀ ਪਾ ਕੇ ਫਿਰ ਆਪਾਂ ਥੋੜੀ ਦੇਰ ਨਾ, ਅੱਧਾ ਘੰਟਾ ਕੋਸ਼ਿਸ਼ ਕਰਿਆ ਕਰੋ ਕਿ ਪਹਿਲਾਂ ਹੀ ਰੱਖ ਦਿਓ। ਫਿਰ ਇੱਕ ਤਾਂ ਚਾਵਲ ਖਿਲਵੇਂ ਖਿਲਵੇਂ ਬਣਦੇ ਆ ਔਰ ਇੱਕ ਵਧੀਆ ਮਤਲਬ ਬਣ ਜਾਂਦੇ ਆ ਤੇ ਮਤਲਬ ਐਨ ਤਰੀਕੇ ਨਾਲ ਬਣ ਜਾਂਦੇ ਆ ਚਾਵਲ। ਚਾਵਲ ਬਣਾਣੇ ਫਿਰ ਔਖੇ ਨਹੀਂ ਲੱਗਦੇ ਹੈਗੇ, ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਵੀ ਪਹਿਲਾਂ ਆਪਣੇ ਚਾਵਲਾਂ ਨੂੰ ਧੋ ਲਿਆ ਕਰੋ ਔਰ ਧੋ ਕੇ ਰੱਖੋ ਨਾ, ਤੇ ਨਾਲੇ ਫਿਰ ਟਾਈਮ ਵੀ ਘੱਟ ਲੱਗਦਾ, ਆਪਣੇ ਗੈਸ ਦੀ ਵੀ ਬੱਚਤ ਹੋ ਜਾਂਦੀ ਹੈ। ਤੇ ਲਓ ਜੀ, ਇੱਧਰ ਆਪਾਂ ਆਪਣੇ ਚਾਵਲ ਬਣ ਗਏ ਨੇ। ਆਹ ਦੇਖੋ ਜੀ, ਸਾਡੇ ਚਾਵਲ ਬਿਲਕੁਲ ਬਣ ਕੇ ਹੋ ਗਏ ਤਿਆਰ। ਆਹ ਦੇਖ, ਚਾਵਲ ਵੀ ਬਣਾਏ ਆਪਾਂ ਕੱਦੂ ਦੇ ਨਾਲ, ਠੀਕ ਹੈ ਜੀ। ਇੱਧਰ ਆਪਾਂ ਕੱਦੂ ਬਣ ਹੀ ਚੁੱਕਿਆ ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਜੀ ਪੂਰੀਆਂ। ਹਾਲੇ ਬਣਾਣੇ ਜੀ ਫੁਲਕੇ। ਤੇ ਕਿਹਨੂੰ ਕਿਹਨੂੰ ਕੀ ਪਸੰਦ ਹੈ, ਜ਼ਰੂਰ ਕਮੈਂਟਾਂ ਵਿੱਚ ਦੱਸਿਆ ਕਰੋ। ਤੇ ਜਦੋਂ ਵੀ ਕਦੀ ਪੂਰੀਆਂ ਬਣਾਉਣੀਆਂ ਹੋਣ ਨਾ, ਤੇ ਮੈਂ ਤਾਂ ਹਮੇਸ਼ਾ ਜ਼ਿਆਦਾਤਰ ਇਹਦਾ ਧੂੜਾ ਲਾ ਕੇ ਬਣਾਉਂਦੀ ਹੁੰਦੀ ਆ, ਇਹਦੇ ਨਾਲ ਵੀ ਬਹੁਤ ਫੁੱਲੀਆਂ ਫੁੱਲੀਆਂ ਪੂਰੀਆਂ ਬਣਦੀਆਂ। ਇੱਧਰ ਆਪਾਂ ਰਿਫਾਈਂਡ ਕਰ ਲਿਆ ਸੀ ਗਰਮ, ਇੱਧਰ ਤਵਾ ਵੀ ਧਰ ਲਾਂ ਨਾਲ ਦੀ ਨਾਲ ਹੀ, ਹੈ ਨਾ। ਤੇ ਅਸਲ 'ਚ ਨਾ ਮੈਂ ਗੁੰਨਿਆ ਸੀਗਾ ਆਟਾ ਸਿਰਫ ਰੋਟੀਆਂ ਦੇ ਲਈ। ਮੈਂ ਕਿਹਾ ਚਲੋ ਰੋਟੀ ਬਣਾਵਾਂਗੇ ਆਪਾਂ। ਫਿਰ ਸਾਡਾ ਮੂਡ ਬਣ ਗਿਆ ਜੀ ਹੁਣ ਪੂਰੀਆਂ ਦਾ। ਇੱਧਰ ਆਪਾਂ ਹੁਣ ਦੋਨੋਂ ਬਣਾ, ਇੱਧਰ ਤੇਲ ਵੀ ਸਾਡਾ ਗਰਮ ਹੋ ਗਿਆ ਰਿਫਾਈਂਡ, ਇੱਧਰ ਆਪਣਾ ਤਵਾ ਵੀ ਗਰਮ ਹੋ ਗਿਆ ਜੀ। ਫੁਲਕੇ ਵੀ ਨਾਲ ਦੀ ਨਾਲ ਲਾ ਲਾਂਗੇ। ਤੇਲ ਹਾਲੇ ਪ੍ਰੋਪਰ ਗਰਮ ਨਹੀਂ ਹੋਇਆ ਸਾਡਾ। ਇਹ ਮੇਰਾ ਮੇਨ ਮਕਸਦ ਪਤਾ ਕੀ ਫੁਲਕੇ ਬਣਾਉਣ ਦਾ, ਕਿਉਂਕਿ ਜਿਵੇਂ ਅੱਜ ਕੱਲ੍ਹ ਖਾਂਸੀ ਵਗੈਰਾ ਚੱਲ ਰਹੀ ਹੈ ਨਾ, ਵੀਰ ਜੀ ਨੂੰ ਥੋੜਾ ਜ਼ੁਕਾਮ ਵਗੈਰਾ ਹੋਇਆ ਪਿਆ, ਖਾਂਸੀ ਹੋਈ ਪਈ, ਬਲਗਮ ਹੁੰਦੀ ਹੈ, ਤੇ ਕਹਿੰਦੇ ਨਾ ਤਲੀਆਂ ਨਹੀਂ ਦੇਣੀਆਂ ਚਾਹੀਦੀਆਂ, ਤੇ ਉਹਨਾਂ ਲਈ ਬਣੇ ਆ ਜੀ ਫੁਲਕੇ। ਆਪਾਂ ਪੂਰੀਆਂ ਵੀ ਖਾ ਸਕਦੇ ਹਾਂ, ਚਾਵਲ ਵੀ ਖਾ ਸਕਦੇ ਹਾਂ। ਜਿਵੇਂ ਕਹਿ ਦਿੰਦੇ ਆ ਨਾ ਵੀ ਨਹੀਂ ਦੇਣੇ ਚਾਹੀਦੇ, ਪੂਰੀ ਨਾ ਦਿਓ, ਚਾਵਲ ਨਾ ਦਿਓ, ਤੇ ਇਦਾਂ ਹੀ ਮੈਂ ਕਿਹਾ ਚਲੋ ਫਟਾਫਟ ਇੱਧਰ ਤਵਾ ਵੀ ਧਰ ਲੈਂਦੀ ਹਾਂ, ਉੱਧਰ ਫੁਲਕੇ ਵੀ ਬਣ ਜਾਣਗੇ ਤੇ ਇੱਧਰ ਪੂਰੀਆਂ ਵੀ ਬਣ ਜਾਣਗੀਆਂ। ਤੇ ਆਹ ਦੇਖ ਲਓ ਫੁੱਲੀਆਂ ਫੁੱਲੀਆਂ ਪੂਰੀਆਂ, ਕਿਹਦੇ ਕਿਹਦੇ ਮੂੰਹ 'ਚ ਪਾਣੀ ਆਉਂਦਾ ਹੁੰਦਾ ਪੂਰੀਆਂ ਦੇਖ ਕੇ ਫੁੱਲੀਆਂ ਫੁੱਲੀਆਂ, ਮੈਨੂੰ ਜ਼ਰੂਰ ਕਮੈਂਟਾਂ ਵਿੱਚ ਦੱਸਿਓ, ਠੀਕ ਹੈ ਜੀ। ਲਓ ਜੀ, ਬਹੁਤ ਵਧੀਆ ਬਣ ਗਈਆਂ ਨੇ, ਦੇਖ ਲਓ ਖੁਸ਼ਬੂ ਆ ਰਹੀ ਹੈ, ਮਹੱਲੇ ਤੱਕ ਖੁਸ਼ਬੂ ਜਾ ਰਹੀ ਹੈ ਸਾਡੀ। ਪਹਿਲਾਂ ਕੱਦੂ ਦੀ ਖੁਸ਼ਬੂ ਸੀਗੀ, ਹੁਣ ਪੂਰੀਆਂ ਦੀ।
ਤੇ ਲਓ ਜੀ, ਫਟਾਫਟ ਆਪਣੀਆਂ ਬਣ ਗਈਆਂ, ਹੁਣ ਪੂਰੀਆਂ ਵੀ ਬਣਨ ਲੱਗ ਗਈਆਂ। ਠੀਕ ਹੈ ਜੀ, ਇੱਧਰ ਆਪਣਾ ਮੈਂ ਪੂਰੀਆਂ ਵੇਲ ਕੇ ਮੈਂ ਕਿਹਾ ਰੱਖ ਲਵਾਂ, ਉੱਧਰ ਤਵਾ ਵੀ ਧਰ ਲਿਆ, ਫਟਾਫਟ ਬਣ ਜਾਣਗੀਆਂ। ਜਦੋਂ ਵੀ ਕਦੀ ਕੋਈ ਵੀ ਹੁੰਦਾ ਨਾ ਮਨ ਕਰਦਾ, ਸਭ ਦੇ ਮਨ ਦੀ ਹੋਣੀ ਚਾਹੀਦੀ ਹੈ। ਜਿਹਨੂੰ ਪੂਰੀ ਪਸੰਦ ਹੈ ਪੂਰੀ ਖਾਓ, ਜਿਹਨੂੰ ਫੁਲਕਾ ਪਸੰਦ ਹੈ ਫੁਲਕਾ ਖਾਓ, ਤੇ ਜਿਹਨੂੰ ਚਾਵਲ ਪਸੰਦ ਹੈ ਜੀ ਚਾਵਲ ਖਾਓ। ਇੱਧਰ ਫੁਲਕਾ ਵੀ ਬਣ ਗਿਆ, ਚਾਵਲ ਸਾਡੇ ਬਣ ਹੀ ਚੁੱਕੇ, ਤੁਸੀਂ ਦੇਖ ਲਏ ਆ। ਉਹ ਪਹਿਲੀ ਪੂਰੀ ਸਾਡੀ ਨਾ ਥੋੜ੍ਹੀ ਜਿਹੀ, ਚਲੋ ਵਾਹਿਗੁਰੂ ਜੀ ਦੇ ਨਾਮ ਦੀ ਕਹਿੰਦੇ ਨਹੀਂ ਹੁੰਦੇ, ਪਹਿਲੀ ਪਹਿਲੀ ਤਾਂ ਥੋੜ੍ਹਾ ਚੰਗੀ ਤਰ੍ਹਾਂ ਗਰਮ ਨਾ ਹੋਵੇ ਤੇ ਔਖਾ ਲੱਗਦਾ ਹੀ। ਲਓ ਜੀ, ਇੱਧਰ ਫੁਲਕੇ ਵੀ ਸਾਡੇ ਬਣਨ ਲੱਗ ਗਏ ਨੇ। ਤੇ ਕਿਹਨੂੰ ਕਿਹਨੂੰ ਕੀ ਪਸੰਦ ਹੈ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਤੇ ਕੱਦੂ ਕਿੱਦਾਂ ਦਾ ਬਣਿਆ ਸਰਦਾਰ ਜੀ, ਸੱਚੀ ਦੱਸਾਂ ਨਾ, ਵੈਸੇ ਸੱਚਾਈ ਹੈ ਕਿ ਇਹਨਾਂ ਦੇ ਹੱਥੋਂ ਕੁਦਰਤੀ ਹੋਈ ਹਰ ਇੱਕ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਮੇਰੇ ਨਾਲੋਂ ਵੀ ਵੱਧ ਟੇਸਟੀ ਜਿਹਨੂੰ ਮੈਂ ਕਹਿ ਸਕਦੀ ਹਾਂ, ਬਹੁਤ ਸਵਾਦ ਬਣਾਉਂਦੇ ਆ। ਤੇ ਲਓ ਜੀ, ਇੱਧਰ ਆਪਾਂ ਪੂਰੀਆਂ ਵੀ ਰਾੜ ਲਈਆਂ ਨੇ ਵਧੀਆ ਵਧੀਆ ਜਿਹੀਆਂ। ਇਹ ਬਣਦੀਆਂ ਦੇਖ ਲਓ। ਆਪਾਂ ਆਟਾ ਮੇਰਾ ਨਾ ਬਿਲਕੁਲ ਫੁਲਕਿਆਂ ਵਾਲਾ ਸੀਗਾ, ਤੇ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਫੁੱਲਦੀ ਹੈ, ਕਹਿ ਦਿੰਦੇ ਆ ਕਈ ਸਾਡੀਆਂ ਪੂਰੀਆਂ ਫੁੱਲਦੀਆਂ ਨਹੀਂ ਜੀ। ਸਾਡੇ ਤਾਂ ਚਾਹੇ ਮੈਂ ਆਟਾ ਕਰੜਾ ਗੁੰਨਿਆ ਹੋਵੇ, ਚਾਹੇ ਥੋੜ੍ਹਾ ਪਤਲਾ ਹੋਵੇ, ਪਰ ਸਾਡੀਆਂ ਪੂਰੀਆਂ ਬਹੁਤ ਵਧੀਆ ਇੱਦਾਂ ਹੀ ਬਣਦੀਆਂ ਨੇ ਫੁੱਲ ਫੁੱਲ ਕੇ। ਆਹ ਦੇਖੋ ਜੀ, ਹਨਾ, ਬਹੁਤ ਸਵਾਦ। ਮੇਰੇ ਕੋਲ ਤਾਂ ਰਿਹਾ ਨਹੀਂ ਗਿਆ ਜੀ ਪੂਰੀਆਂ ਦੇਖ ਕੇ। ਮੈਂ ਕਿਹਾ ਚਲੋ ਨਾ, ਸੌਰੀ, ਕੱਦੂ ਦੇਖ ਕੇ ਮੈਂ ਕਿਹਾ ਆਪਣਾ ਟੇਸਟ ਆਪਾਂ ਕਰੀਏ ਵਧੀਆ। ਤੇ ਆ ਜਾਓ, ਜਿਹਨੇ ਜਿਹਨੇ ਖਾਣੀ ਆ ਜਾਓ, ਖਾ ਲਓ। ਜੇ ਜੋ ਤੁਹਾਨੂੰ ਪਸੰਦ ਹੈ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਜੀ ਹੋਰ ਕੰਮਾਂ ਦੇ ਨਾਲ। ਜੋ ਵੀ ਕੀਤਾ ਆਪਾਂ ਆਪਣੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ ਹਾਂ। ਸਰਦਾਰ ਜੀ ਨੇ ਕੱਦੂ ਬਣਾਇਆ ਸੀ, ਉਹ ਵੀ ਮੈਂ ਕਿਹਾ ਚਲੋ ਦਿਖਾਨੀ ਹਾਂ। ਬਹੁਤ ਸਾਰਾ ਪਿਆਰ ਦੇਣਾ, ਵਧੀਆ ਵਧੀਆ ਕਮੈਂਟ ਕਰਨਾ ਤੇ ਵਧੀਆ ਵਧੀਆ ਜੀ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਪਲੀਜ਼ ਸ਼ੇਅਰ ਕਰਿਆ ਕਰੋ। ਇੱਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।